ਅੱਜ ਦਾ ਵਲੌਗ ਵੇਖਣ ਵਾਲੇ ਸਾਰਿਆਂ ਦਾ ਸਵਾਗਤ। ਅੱਜ ਆਪਾਂ ਕੁੱਲੂ ਤੋਂ ਮਨੀਕਰਨ ਸਾਹਿਬ ਜਾਣਾ ਹੈ, ਜੋ ਕਿ ਚੁਤਾਲੀ ਕਿਲੋਮੀਟਰ ਹੈ। ਲਓ ਜੀ, ਸ਼ਾਨਦਾਰ ਵਿਊ ਵੇਖੋ ਕੁੱਲੂ ਤੋਂ ਅੱਗੇ ਮਨੀਕਰਨ ਦੇ ਰਸਤੇ ਉੱਪਰ ਪਹਾੜਾਂ ਦਾ ਵੇਖੋ ਸ਼ਾਨਦਾਰ ਵਿਊ। ਨਾਲ ਨਦੀ ਵਗ ਰਹੀ ਹੈ। ਇੱਧਰ ਵੇਖੋ ਜੀ, ਇੱਧਰ ਉੱਚੇ ਵੇਖੋ ਯਾਰ, ਰੰਗ ਬਰੰਗ ਇਹਨਾਂ ਦੇ ਹੋਰ ਸਾਈਡ ਉੱਤੇ। ਲਓ ਜੀ, ਇੱਧਰ ਵੇਖੋ, ਉਹਦੇ ਉੱਪਰ ਚਾਨਣ ਪੈ ਰਿਹਾ। ਲਓ ਜੀ, ਇਧਰ ਆ ਥੱਲੇ ਵੇਖੋ ਜੀ ਜਗ੍ਹਾ ਆ, ਨਿੱਕੇ ਨਿੱਕੇ ਘਰ ਹੈ। ਇਧਰ ਨੂੰ ਆਪਾਂ ਅੱਗੇ ਨੂੰ ਜਾਣਾ ਮਨੀਕਰਨ ਸਾਹਿਬ। ਲਓ ਵੇਖੋ ਜੀ। ਲਓ ਜੀ, ਕੁੱਲੂ ਤੋਂ ਮਨੀਕਰਨ ਸਾਹਿਬ ਨੂੰ ਜਾਂਦੇ ਆ ਪਹਾੜਾਂ ਦਾ ਝਾਕਾ ਵੇਖੀਏ ਆਪਾਂ। ਮਨੀਕਰਨ ਜਾਂਦਿਆਂ ਬੜੇ ਵੱਡੇ ਵੱਡੇ ਜੰਗਲ, ਵੱਡੇ ਵੱਡੇ ਦਰਖਤਾਂ ਦੇ ਜੰਗਲ ਦਿਸਦੇ ਆ। ਵੇਖੋ ਜੀ ਵਿਊ, ਅੱਗੇ ਅੱਗੇ ਆਪਾਂ ਵੇਖਦੇ ਜਾਂਦੇ ਹਾਂ। ਲਓ ਜੀ ਵੇਖੋ ਦਰਖਤ, ਜੰਗਲ ਵਾਲਾ ਰਸਤਾ ਕਹਿੰਦੇ ਇਹਨੂੰ। ਅੱਗੇ ਸ਼ਹਿਰ ਆ ਰਿਹਾ ਜੀ ਕਸੌਲ। ਕਸੌਲ ਦੇ ਵਿੱਚ ਅੰਗਰੇਜ਼ਾਂ ਦਾ ਸ਼ਹਿਰ ਕਹਿੰਦੇ ਇਹਨੂੰ, ਬਹੁਤ ਅੰਗਰੇਜ਼ ਰਹਿੰਦੇ ਆ ਜੀ। ਲਓ ਕਸੌਲ ਦੇ ਬਾਜ਼ਾਰ ਆ ਰਹੇ ਆ। ਲਓ ਜੀ, ਉਹੀ ਗੱਲ ਅੱਗੇ ਸਾਹਮਣੇ ਵੇਖੋ ਅੰਗਰੇਜ਼ ਖੜੇ ਜਾ ਰਹੇ ਆ। ਅੰਗਰੇਜ਼ ਬੜਾ ਇਹਨੂੰ ਅੰਗਰੇਜ਼ ਇਸ ਨੂੰ ਬੜਾ ਸਲਾਹੁੰਦੇ ਆ ਔਰ ਇੱਥੇ ਰਹਿੰਦੇ, ਕੈਂਪਿੰਗ ਕਰਦੇ ਆ। ਇਹਦੇ ਅੱਗੇ ਆਪਾਂ ਵੇਖਾਂਗੇ ਕੈਂਪਿੰਗ ਕੈਂਪ ਜੇ ਵੀ ਹੈਗੇ ਆ, ਕੈਂਪਿੰਗ ਬੇ ਬੇਸ ਬਣਿਆ ਇਹ। ਉੱਥੇ ਨਿੱਕੇ ਨਿੱਕੇ ਕਾਟੇਜ ਪਾ ਕੇ ਉੱਥੇ ਦੁਨੀਆ ਲੋਕ ਆਪਣੇ ਵੀ ਰਹਿੰਦੇ ਆ। ਬਹੁਤ ਵੱਡੀ ਇੱਥੇ ਬਹੁਤ ਸੋਹਣੀ ਬਿਊਟੀ ਹੈ। ਚੱਲ ਚੱਲ ਕੋਈ ਨਹੀਂ, ਤੇਰੇ ਆਪਣੇ ਵੇਖਾਂਗੇ।
ਚੱਕ ਕੇ ਵੇਖਣਾ ਨਹੀਂ ਆ ਵਿਆ ਝੁੱਗੀਆਂ ਜਿਹੀਆਂ ਬਣਾਈਆਂ ਹੋਈਆਂ ਰਹਿਣ ਨੂੰ, ਕੈਂਪ ਸਾਈਟ ਲਿਖਿਆ ਹੋਇਆ। ਲੱਗੀ ਸਮਝ? ਬਸ ਆਹ ਇੰਨਾ ਕੁ ਸੀ। ਇੱਧਰ ਸਾਰੇ ਉਧਰ ਭਾਰਤ ਲੱਗੇ ਆਈ ਹੈ। ਲਓ ਜੀ, ਆ ਗਿਆ ਮਣੀਕਰਨ ਸਾਹਿਬ ਸ਼ਹਿਰ ਦਾ ਵੇਖੋ ਵਿਊ।
ਉਹ ਲੱਗ ਜਾਣਾ
ਲਓ ਜੀ, ਆ ਬੋਰਡ ਲੱਗਿਆ ਗੁਰਦੁਆਰਾ ਸਾਹਿਬ ਦਾ ਇਤਿਹਾਸ ਅਤੇ ਮਹੱਤਤਾ। ਇੱਥੇ ਤੁਸੀਂ ਜ਼ੂਮ ਕਰਕੇ ਪੜ੍ਹ ਸਕਦੇ ਹੋ। ਲਓ ਜੀ, ਹੁਣ ਅੱਗੇ ਆਪਾਂ ਚੱਲਦੇ ਹਾਂ। ਮੇਨ ਗੁਰਦੁਆਰਾ ਸਾਹਿਬ ਸਾਹਮਣੇ ਸੁਸ਼ੋਭਿਤ ਹੈ। ਸਾਹਮਣੇ ਵੇਖੋ ਜੀ ਗੁਰਦੁਆਰਾ ਸਾਹਿਬ। ਮਨੀਕਰਨ ਸਾਹਿਬ ਨੂੰ ਹਿੰਦੂ ਧਾ ਹਿੰਦੂ ਧਰਮ ਦੇ ਵਿੱਚ ਬਹੁਤ ਮਹੱਤਵਪੂਰਨ ਸਥਾਨ ਮੰਨਿਆ ਜਾਂਦਾ ਹੈ। ਇੱਥੇ ਮਹਾਰਾਜ ਸ਼ੰਕਰ ਜੀ ਅਤੇ ਪਾਰਵਤੀ ਜੀ ਨੇ ਗਿਆਰਾਂ ਹਜ਼ਾਰ ਸਾਲ ਇੱਥੇ ਤਪ ਕੀਤਾ ਸੀਗਾ। ਪੰਦਰਾਂ ਸੌ ਚੁਹੱਤਰ ਵਿੱਚ ਈਸਵੀ ਵਿੱਚ ਇੱਥੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਚਰਨ ਪਾਏ ਸੀ। ਵੇਖੋ ਜੀ ਆਸਾ ਪਾਸਾ, ਇੱਧਰ ਗੁਰਦੁਆਰਾ ਸਾਹਿਬ ਵੇਖੋ ਜੀ, ਇੱਧਰ ਸਾਹਮਣੇ ਮੇਨ ਗੁਰਦੁਆਰਾ ਸਾਹਿਬ ਵਿੱਚ ਵੇਖੋ ਜੀ ਨਦੀ ਵਗ ਰਹੀ ਹੈ। ਦੇਖੋ ਜੜ੍ਹਾਂ ਦੇ ਨਾਲ ਹੈਂ। ਲਓ ਜੀ, ਇੱਧਰ ਹੀ ਬਹਿਣੇ ਆਪਾਂ, ਬਰਾੜ ਸਾਹਿਬ ਆਪਣੇ ਨਾਲ ਆ, ਤੈਰ ਰਿਹਾ। ਲਓ ਵੇਖੋ ਜੀ, ਇੱਕ ਅਦਭੁਤ ਬਹੁਤ ਵਧੀਆ ਨਜ਼ਾਰਾ ਹੈ। ਦੇਖੋ ਨਦੀ ਕਿਵੇਂ ਬੜੇ ਜ਼ੋਰ ਸ਼ੋਰ ਨਾਲ ਡਿੱਗ ਰਹੀ ਹੈ। ਲਓ ਜੀ, ਇੱਧਰ ਗਰਮ ਪਾਣੀ ਦੇ ਫੁਹਾਰੇ ਚੱਲ ਰਹੇ ਆ। ਲਓ ਜੀ, ਗੁਰਦੁਆਰੇ ਚਲੋ। ਨਾਨਕ ਤਿਸ ਜਨ ਕੋ ਸਦਾ ਨਮਸਕਾਰ ਸਦਾ।
ਆਪ ਮੁਕਤ ਮੁਕਤੇ ਕਰੇ ਸੰਸਾਰ, ਨਾਨਕ। ਲਓ ਜੀ, ਆਸਾ ਪਾਸਾ ਆਪਾਂ ਵੇਖ ਲਿਆ ਤੇ ਗੁਰੂ ਸਾਹਿਬ ਦੀ ਫੋਟੋ ਲੱਗੀ ਹੈ ਜੀ ਇੱਥੇ। ਇੱਧਰ ਵੇਖੋ ਜੀ, ਅੱਗੇ ਆਪਾਂ ਪਹਿਲਾਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਾਂਗੇ। ਅੱਗੇ ਬਰਾੜ ਸਾਹਿਬ ਖੜ੍ਹੇ ਆਪਣੇ ਨਾਲ ਦੇ ਬੰਦੇ। ਇੱਧਰ ਲਿਖਿਆ ਜੀ, ਸਾਈਨ ਦਿੱਤਾ ਗੁਰਦੁਆਰਾ ਸਾਹਿਬ। ਇੱਧਰ ਨੂੰ ਆਪਾਂ ਜਾਵਾਂਗੇ, ਦੇਖਦੇ ਹਾਂ ਜੀ ਬਰਾੜ ਸਾਹਿਬ ਲੀਡ ਕਰ ਰਹੇ ਅੱਗੇ। ਲਓ ਜੀ, ਅੱਗੇ ਪੌੜੀਆਂ ਪੌੜੀਆਂ ਆਪਾਂ ਇੱਥੇ ਜੁੱਤੀਆਂ ਲਾਹ ਕੇ ਅੱਗੇ ਆਪਾਂ ਮੱਥਾ ਟੇਕਣ ਜਾਵਾਂਗੇ। ਬਰਾੜ ਸਾਹਿਬ ਚੜ੍ਹ ਰਿਹਾ ਪੌੜੀਆਂ, ਹੱਥ 'ਚ ਟੋਪਾ ਜੀ ਇਹਦੇ। ਪੁੱਛ ਰਿਹਾ ਬਸ। ਲਓ ਜੀ, ਆਹ ਜੋੜਾ ਘਰ ਵੇਖਦੇ ਆਪਾਂ, ਇੱਥੇ ਜਮ੍ਹਾਂ ਕਰਾਉਣੇ ਜੋੜਾ, ਫਿਰ ਆਪਾਂ ਅੰਦਰ ਕਰਾਂਗੇ ਮੱਥਾ ਟੇਕਾਂਗੇ। ਉੱਪਰ ਚੱਲੇ ਆਪਾਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦੇ। ਇੱਕ ਮਾਮੂ ਆ ਗਿਆ। ਇੱਥੇ ਬਣਾ ਲਈ ਹੈ ਜੀ ਵੀਡੀਓ। ਲਓ ਜੀ, ਦਰਬਾਰ ਸਾਹਿਬ ਕਰੋ ਦਰਸ਼ਨ। ਲਓ ਜੀ, ਚਲੋ ਜੀ, ਪਤਾ ਲੱਗਦਾ ਨਾ ਪੁੱਛੇ ਤੋਂ ਲੱਗਦਾ। ਇਹ ਮੰਦਿਰ ਆ ਇੱਥੋਂ ਹੀ ਬਣਾ ਕੇ ਲੈ ਕੇ ਜਾਂਦੇ ਆ ਉਹ ਗੁਰਦੁਆਰਾ ਸਾਹਿਬ ਵਾਲੇ। ਇੱਧਰ ਦੀ ਰਸਤਾ ਹੈ ਜੀ। ਲਓ ਜੀ, ਇਹ ਮੰਦਿਰ ਹੈ। ਇਹ ਹੈ ਜੀ ਚਾ ਇਹ ਦੇਖੋ ਜੀ, ਗਰਮ ਪਾਣੀ ਦੇ ਚਸ਼ਮੇ ਫੁੱਟ ਰਹੇ ਆ। ਇੱਧਰ ਵੀ ਹੈ। ਇਹ ਸਬਜ਼ੀ ਵਗੈਰਾ ਪੱਕਦੀ ਹੈ। ਲਓ ਜੀ, ਇੱਧਰ ਇੱਧਰ ਵੀ ਆਏ ਹੈ।
ਨਹੀਂ ਨਹੀਂ, ਕੁਛ ਨਹੀਂ।
ਆ ਫੁਹਾਰੇ ਨਿਕਲੀ ਜਾਂਦੇ ਆ। ਲਓ ਜੀ, ਨਾਲ ਕਰੋ ਮੰਦਿਰ ਦੇ ਵੀ ਦਰਸ਼ਨ। ਇੱਧਰ ਸਾਰੇ ਫੁਹਾਰੇ ਫੁੱਟੀ ਜਾਂਦੇ ਆ ਇਹ ਦੂਰ ਦੂਰ ਤਾਈਂ। ਲਓ ਜੀ, ਇੱਧਰ ਵੀ ਫੁਹਾਰੇ ਆ ਜੀ। ਲਓ ਜੀ, ਇਤਿਹਾਸ ਇਹਦਾ ਪੜ੍ਹ ਸਕਦੇ ਤੁਸੀਂ। ਪੌੜੀਆਂ ਚੜ੍ਹ ਕੇ ਆਪਾਂ ਬਾਹਰ ਚੱਲਦੇ ਹਾਂ।
ਲਓ ਜੀ, ਦਰਸ਼ਨ ਕਰੋ ਸਰੋਵਰ ਦੇ। ਲਓ ਜੀ, ਸਰੋਵਰ ਸਾਹਿਬ ਦੇ ਕਰੋ ਦਰਸ਼ਨ। ਇਹ ਸਰੋਵਰ ਦੇ ਵਿੱਚ ਵੀ ਗਰਮ ਪਾਣੀ ਆਉਂਦਾ ਜੀ। ਇਹ ਨਾਲ ਸਰੋਵਰ ਹੈ, ਨਾਲ ਹੀ ਇੱਥੇ ਲੋਕ ਨਹਾਉਂਦੇ ਆ ਅਤੇ ਨਾਲ ਹੀ ਇਹ ਕੱਪੜੇ ਵੀ ਧੋ ਰਹੇ ਆ ਜੀ। ਨਹਾਉਂਦੇ ਵੀ ਆ ਤਾਂ ਕੱਪੜੇ ਵੀ ਧੋਂਦੇ ਆ। ਇੱਧਰਲੇ ਪਾਸੇ ਜਿਹੜਾ ਸਰੋਵਰ ਹੈ, ਇਹ ਪਹਾੜੀ ਇਲਾਕਾ ਹੋਣ ਕਰਕੇ ਛੋਟਾ ਜਿਹਾ ਸਰੋਵਰ ਬਣਿਆ। ਲਓ ਜੀ, ਪੰਜ ਇਸ਼ਨਾਨਾ ਆਪਾਂ ਕਰ ਲਿਆ, ਹੁਣ ਅੱਗੇ ਨੂੰ ਚੱਲਦੇ ਹਾਂ ਆਪਾਂ। ਲੰਗਰ ਹਾਲ ਦੇ ਕਰੋ ਦਰਸ਼ਨ ਜੀ। ਸੰਗਤ ਪ੍ਰਸ਼ਾਦਾ ਖਾ ਰਹੀ ਹੈ। ਕਾਫੀ ਸੋਹਣਾ ਲੰਗਰ ਹਾਲ ਬਣਿਆ। ਲਓ ਵੀ, ਆਕਾ ਆਸਾ ਪਾਸਾ ਵਿਖਾਉਂਦੇ ਆਪਾਂ। ਇੱਧਰ ਫੇਰ ਝਰਨਾ ਉਹੀ ਤੱਤੇ ਪਾਣੀ ਦਾ ਕੱਢ ਰਿਹਾ ਫੁਹਾਰੇ। ਇੱਧਰ ਵੇਖਦੇ ਹਾਂ ਆਪਾਂ, ਲੰਗਰ ਹਾਲ ਵਿੱਚ ਦੀ ਵੇਖਦੇ ਹਾਂ। ਲਓ ਜੀ, ਲੰਗਰ ਹਾਲ ਹੈ, ਸ਼ਰਧਾਲੂ ਛਕ ਰਿਹਾ। ਲਓ ਜੀ, ਇੱਥੇ ਲੰਗਰ ਪ੍ਰਬੰਧ ਆ ਗਏ। ਲਓ ਜੀ, ਆਪਾਂ ਯਾਤਰੀ ਨਿਵਾਸ ਦੇ ਉੱਪਰਲੇ ਮੰਜ਼ਿਲ 'ਚ ਆ ਗਏ। ਆਪਾਂ ਬਹਿਣੇ ਇੱਧਰ। ਵੇਖੋ ਜੀ, ਇਹ ਲਓ ਜੀ, ਇਹ ਥੱਲੇ ਵੀ ਬਹੁਤ ਤਿੰਨ ਚਾਰ ਮੰਜ਼ਲਾਂ, ਥੱਲੇ ਵੀ ਕਮਰੇ ਮਿਲਦੇ ਆ ਜੀ। ਆਹ ਨਾਲ ਮੰਦਿਰ ਹੈ। ਮਨੀਕਰਨ ਸਾਹਿਬ ਦਾ ਬਾਜ਼ਾਰ ਵੇਖੋ ਜੀ, ਮੇਨ ਬਾਜ਼ਾਰ ਮਾਲ ਰੋਡ ਖਾਲੀ ਪਿਆ, ਕੋਈ ਬੰਦਾ ਨਹੀਂ ਗਾ। ਸਾਰੇ ਹਿਮਾਚਲ 'ਚ ਬਹੁਤ ਟੂਰਿਸਟ ਘੱਟ ਆ ਇਸ ਵਕਤ ਟਾਈਮ। ਲਓ ਜੀ, ਦੂਰ ਤੋਂ ਹੀ ਆਪਣੇ ਉਹ ਸਾਹਮਣੇ ਲਾਈਟ ਵਾਲਾ ਗੁਰਦੁਆਰਾ ਸਾਹਿਬ ਹੈ, ਉਹਦੇ ਪਿੱਛੇ ਬਾਜ਼ਾਰ ਹੈ ਇਹ। ਇਹ ਬਰਾੜ ਸਾਹਿਬ ਕੱਛਾਂ 'ਚ ਹੱਥ ਲਈ ਬੈਠਾ, ਪਾਲਾ ਲੱਗਦਾ ਇਹਨੂੰ। ਹਨੇਰੀ ਰਾਤ 'ਚ ਵੇਖੋ ਜੀ, ਪਹਾੜੀਆਂ ਦੇ ਉੱਤੇ ਲਾਈਟਾਂ ਜਿਹੜੀਆਂ ਮਕਾਨਾਂ ਦੀਆਂ, ਉਹਨਾਂ ਦੇ ਲਾਈਟਾਂ ਦਾ ਵੇਖੋ ਦ੍ਰਿਸ਼ ਸੋਹਣਾ ਜੀ। ਦੋਵੇਂ ਪਾਸੇ ਹੈ, ਵਿਚਾਲੇ ਦੋਵੇਂ ਪਾਸੇ ਸ਼ਹਿਰ ਹੈ, ਵਿਚਾਲੇ ਪਹਾੜੀ ਹੈ, ਪਹਾੜੀਆਂ ਦੇ।
ਲੈ ਵੇਖੋ ਜੀ, ਸਾਹਮਣੇ ਗੁਰਦੁਆਰਾ ਸਾਹਿਬ। ਇਹਦੇ ਆ ਬਸ ਸੌ ਕੁ ਫੁੱਟ ਤੇ ਆ ਕੇ ਇੱਧਰ ਆਪਾਂ ਪਿਛਲੇ ਪਾਸੇ ਕਮਰਾ ਲਿਆ। ਵੇਖੋ ਜੀ, ਕਮਰੇ ਦਾ ਸਾਰੀਆਂ ਇੱਥੇ ਸਹੂਲਤਾਂ। ਪੰਜ ਸੌ ਰੁਪਏ ਦਾ ਕਮਰਾ ਲਿਆ ਜੀ ਆਪਾਂ। ਲਓ ਜੀ, ਇੱਥੇ ਰਾਤ ਕੱਟਾਂਗੇ, ਕੱਲ੍ਹ ਨੂੰ ਫਿਰ ਵਾਪਸੀ ਹੈ। ਲਓ ਜੀ, ਗੁਰਦੁਆਰਾ ਸਾਹਿਬ ਤੇ ਆਪਾਂ ਰਾਤ ਕੱਟ ਕੇ ਸੁਬਾਹ ਹੋ ਗਈ, ਹੁਣ ਆਪਾਂ ਜਾਣ ਦੀ ਤਿਆਰੀ ਹੈ। ਇਹ ਪਾਰਕਿੰਗ ਹੈ, ਇੱਥੋਂ ਪਾਰਕਿੰਗ 'ਚ ਆਪਾਂ ਲੈਂਦੇ ਹਾਂ ਐਨਫੀਲਡ ਆਪਦਾ ਤੇ ਇਸ ਰਸਤੇ ਰਾਹੀਂ ਜਾਂਦੇ ਹਾਂ। ਇੱਧਰ ਤੁਹਾਨੂੰ ਹੋਰ ਵਿਖਾ ਦਈਏ, ਐਸ ਹਾਤੇ ਦੇ ਵਿੱਚ ਇਹਨਾਂ ਨੇ ਮੱਝਾਂ ਗਾਵਾਂ ਰੱਖੀਆਂ, ਦੁੱਧ ਪਾਣੀ ਦਾ ਆਪਦਾ ਪਾਣੀ ਇਹਨਾਂ ਦਾ ਪ੍ਰਬੰਧ ਹੈ ਗੁਰਦੁਆਰਾ ਸਾਹਿਬ। ਇੱਥੋਂ ਦੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਦੇਖੋ ਉੱਤੇ ਪਹਾੜੀਆਂ, ਇੱਧਰ ਗਰਮ ਪਾਣੀ ਇੱਥੇ ਥਾਂ ਥਾਂ ਹੀ ਨਿਕਲ ਰਿਹਾ। ਇਲਾਕਾ ਹੀ ਇਹੋ ਜਿਹਾ, ਪਿੱਛੇ ਹੋਟਲਾਂ ਦੇ ਵਿੱਚ ਵੀ ਵੇਖਿਆ, ਉੱਥੇ ਵੀ ਇੱਕ ਉਹ ਗੁਰਦੁਆਰਾ ਸਾਹਿਬ ਦੇ ਨਾਲ ਮੰਦਿਰ ਦੇ ਵਿੱਚ ਵੀ ਨਿਕਲ ਰਿਹਾ। ਇੱਧਰ ਦੀ ਆਪਾਂ ਬਾਹਰ ਨਿਕਲਾਂਗੇ। ਲਓ ਜੀ ਵੇਖੋ, ਬਹੁਤ ਉੱਚੀਆਂ ਪਹਾੜੀਆਂ। ਵੇ ਕਿੱਥੋਂ ਦੇਖ ਹੋ ਗਿਆ। ਲਓ ਜੀ, ਆਪਣਾ ਆ ਗਿਆ ਐਨਫੀਲਡ। ਆਪਾਂ ਹੁਣ ਵਾਪਸੀ ਕਰਦੇ ਹਾਂ। ਜੇਕਰ ਇਹ ਵਲੌਗ ਸੋਹਣਾ ਲੱਗਿਆ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਹਰਬਾਨੀ, ਸ਼ੁਕਰੀਆ। ਲਓ।